ਮੈਂ ਸਰਵਣ ਸਿੰਘ ਪੰਧੇਰ ਦੋਵਾਂ ਮੋਰਚਿਆਂ ਵੱਲੋਂ। ਅੱਜ ਦਿੱਲੀ ਅੰਦੋਲਨ 2 ਦੇ 289 ਦਿਨ ਹੋ ਗਏ ਔਰ ਸੁਖਜੀਤ ਸਿੰਘ ਹਰਦੋ ਝੰਡੇ ਦੇ ਮਰਨ ਵਰਤ ਦਾ ਦੂਸਰਾ ਦਿਨ ਸ਼ੁਰੂ ਹੋ ਗਿਆ। Punjab ਸਰਕਾਰ ਨੇ ਡੱਲੇਵਾਲ ਸਾਹਿਬ ਨੂੰ ਜ਼ਬਰਦਸਤੀ ਚੱਕ ਕੇ ਅੰਦੋਲਨ ਫੇਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ 'ਚੋਂ ਨਾਕਾਮਯਾਬ ਰਹੇ ਆ। ਔਰ ਇੱਕ ਪਾਰਲੀਮੈਂਟ ਮੈਂਬਰ ਡੱਲੇਵਾਲ ਸਾਹਿਬ ਨੂੰ ਮਿਲਣ ਗਏ, ਉਹਨਾਂ ਨੂੰ ਮਿਲਣ ਨਹੀਂ ਦਿੱਤਾ। ਸਾਨੂੰ ਸ਼ੰਕਾ ਵਾ ਵੀ ਸਰਕਾਰ ਜ਼ਬਰਦਸਤੀ ਉਹਨਾਂ ਦੀ ਨੱਕ 'ਚ ਨਾਲੀ ਲਾ ਕੇ ਖੁਰਾਕ ਦੇ ਰਹੀ ਹੋਊਗੀ, ਉਹਨਾਂ ਨਾਲ ਜ਼ਬਰ ਹੋ ਰਿਹਾ ਹੋਊਗਾ। ਸਾਨੂੰ ਨਹੀਂ ਲੱਗਦਾ ਇਸ ਵੇਲੇ ਉਹ ਕਿਹੜੀ ਹਾਲਤ 'ਚ ਨੇ, ਕੀ ਉਹਨਾਂ ਦੀ ਪ੍ਰਸਥਿਤੀ ਆ, ਕੋਈ ਵੀ ਸਾਨੂੰ ਸਪਸ਼ਟ ਕਰਕੇ ਦੱਸਦਾ ਨਹੀਂ, ਨਾ ਕੋਈ ਮੀਡੀਆ ਨੂੰ ਅੰਦਰ ਜਾਣ ਦਿੱਤਾ ਜਾਂਦਾ ਵੀ ਉਹ ਕਿਹੜੀ ਹਾਲਤ 'ਚ ਨੇ। ਇਹ ਤੋਂ ਗਾਹਾਂ Punjab ਸਰਕਾਰ ਦਾ ਕੋਈ ਸਪਸ਼ਟੀਕਰਨ ਨਹੀਂ ਆਇਆ। ਕੇਂਦਰ ਦੇ ਮੰਤਰੀਆਂ ਨੇ ਕਹਿ ਦਿੱਤਾ ਵੀ ਕੱਲ੍ਹ ਦੀ ਘਟਨਾਕ੍ਰਮ 'ਚ ਸਾਡਾ ਹੱਥ ਕੋਈ ਨਹੀਂ ਹੈ, ਸਾਨੂੰ ਨਹੀਂ ਪਤਾ। Punjab ਦੇ ਮੁੱਖ ਮੰਤਰੀ ਨੂੰ ਆ ਕੇ ਸਾਰੇ ਲੋਕਾਂ ਸਾਹਮਣੇ ਦੱਸਣਾ ਚਾਹੀਦਾ। ਸਾਰੇ Punjab ਦੇ 3 ਕਰੋੜ ਲੋਕ ਇਹ ਜਾਣਨਾ ਚਾਹੁੰਦੇ ਨੇ ਵੀ ਕੱਲ੍ਹ ਵਾਲੀ ਘਟਨਾ ਕਿਉਂ ਹੋਈ, ਕਿਉਂ ਕੀਤੀ ਗਈ। ਇਹ ਤੋਂ ਗਾਹਾਂ ਅਸੀਂ ਪੰਜਾਬੀਆਂ ਨੂੰ ਕਹਿਣਾ ਚਾਹਾਂਗੇ, ਮੋਰਚਿਆਂ ਦੇ ਉੱਤੇ ਹੋਰਨਾਂ ਆਗੂਆਂ ਨੂੰ ਵੀ ਚੱਕ ਕੇ ਖੜ ਸਕਦੇ ਆ। ਅਸੀਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਹਾਂ, ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਪਹੁੰਚੋ। ਇਸੇ ਤਰੀਕੇ ਨਾਲ ਪੂਰੇ Punjab 'ਚ ਕੱਲ੍ਹ ਗੁਰਦਾਸਪੁਰ 'ਚ ਔਰ ਇਹ ਤੋਂ ਗਾਹਾਂ ਕੱਲ੍ਹ ਫੇਰ ਖਜਾਲੇ ਵਿੱਚ ਅੰਮ੍ਰਿਤਸਰ ਦਾ ਵੱਡਾ ਇਕੱਠ ਕਰਕੇ ਮੋਰਚਿਆਂ ਵਿੱਚ ਵੱਡੀ ਤੋਂ ਵੱਡੀ ਗਿਣਤੀ ਦੀ ਲਾਮਬੰਦੀ ਕੀਤੀ ਜਾ ਰਹੀ ਆ। ਔਰ ਜਿਹੜਾ ਪਾਰਲੀਮੈਂਟ ਸੈਸ਼ਨ ਹੈ ਉਹਦਾ ਤੀਸਰਾ ਦਿਨ ਆ। ਵੇਖਦੇ ਆ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਸਾਰੇ ਐਮਪੀ, ਵਿਰੋਧੀ ਧਿਰ ਦੇ ਐਮਪੀਸ ਔਰ ਇਹ ਤੋਂ ਗਾਹਾਂ ਜਿਹੜੇ ਮੋਦੀ ਸਰਕਾਰ ਦੇ ਨਾਲ ਸਹਿਯੋਗੀ ਦਲ ਨੇ, ਜਿਹੜੇ ਕਹਿੰਦੇ ਸੀ ਵੀ ਅਸੀਂ ਤੁਹਾਡੀ ਗੱਲ ਕਰਾਂਗੇ ਪਾਰਲੀਮੈਂਟ ਦੇ ਵਿੱਚ, ਕੀ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੁੱਦਾ ਚੱਕਦੇ ਨੇ? ਕੀ ਕਿਸਾਨਾਂ ਮਜ਼ਦੂਰਾਂ ਦੇ ਕਰਜ਼ ਮਾਫੀ ਦਾ ਮੁੱਦਾ ਚੁੱਕਦੇ ਨੇ? ਜੋ ਸਰਕਾਰ ਜ਼ਬਰ ਕਰ ਰਹੀ ਹੈ, ਦਿੱਲੀ ਜਾ ਕੇ ਸਾਨੂੰ ਪ੍ਰਦਰਸ਼ਨ ਕਰਨ ਦਾ ਹੱਕ ਨਹੀਂ ਦੇ ਰਹੀ, ਉਹ ਮੁੱਦਾ ਚੱਕਣਗੇ? ਉਹ ਮਜ਼ਦੂਰਾਂ ਦੀਆਂ ਮੰਗਾਂ ਚੱਕਣਗੇ? ਜੋ ਕੁਝ ਕੱਲ੍ਹ Punjab 'ਚ ਹੋਇਆ ਉਹ ਪਾਰਲੀਮੈਂਟ ਵਿੱਚ ਗੂੰਜੂਗਾ, ਇਹ ਹੁਣ ਵੇਖਣ ਵਾਲਾ ਸਮਾਂ ਦੱਸੂਗਾ। ਇਸ ਕਰਕੇ ਆਰ ਪਾਰ ਦੀ ਲੜਾਈ ਲਈ ਤਿਆਰ ਹੋ। ਜੇ 10 ਦਿਨਾਂ ਵਿੱਚ ਸਰਕਾਰ ਨੇ ਕੋਈ ਫੈਸਲਾ ਨਾ ਕੀਤਾ ਤਾਂ 6 ਸਤੰਬਰ ਨੂੰ ਦਿੱਲੀ ਕੂਚ ਹੋਊਗਾ, ਹਰ ਹਾਲ ਵਿੱਚ ਹੋਊਗਾ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਪਹੁੰਚੋ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ ਦੋਵਾਂ ਮੋਰਚਿਆਂ ਵੱਲੋਂ। ਅੱਜ ਦਿੱਲੀ ਅੰਦੋਲਨ 2 ਦੇ 289 ਦਿਨ ਹੋ ਗਏ ਔਰ ਸੁਖਜੀਤ ਸਿੰਘ ਹਰਦੋ ਝੰਡੇ ਦੇ ਮਰਨ ਵਰਤ ਦਾ ਦੂਸਰਾ ਦਿਨ ਸ਼ੁਰੂ ਹੋ ਗਿਆ। Punjab ਸਰਕਾਰ ਨੇ ਡੱਲੇਵਾਲ ਸਾਹਿਬ ਨੂੰ ਜ਼ਬਰਦਸਤੀ ਚੱਕ ਕੇ ਅੰਦੋਲਨ ਫੇਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਜਿਹਦੇ 'ਚੋਂ ਨਾਕਾਮਯਾਬ ਰਹੇ ਆ।
ਔਰ ਇੱਕ ਪਾਰਲੀਮੈਂਟ ਮੈਂਬਰ ਡੱਲੇਵਾਲ ਸਾਹਿਬ ਨੂੰ ਮਿਲਣ ਗਏ, ਉਹਨਾਂ ਨੂੰ ਮਿਲਣ ਨਹੀਂ ਦਿੱਤਾ। ਸਾਨੂੰ ਸ਼ੰਕਾ ਵਾ ਵੀ ਸਰਕਾਰ ਜ਼ਬਰਦਸਤੀ ਉਹਨਾਂ ਦੀ ਨੱਕ 'ਚ ਨਾਲੀ ਲਾ ਕੇ ਖੁਰਾਕ ਦੇ ਰਹੀ ਹੋਊਗੀ, ਉਹਨਾਂ ਨਾਲ ਜ਼ਬਰ ਹੋ ਰਿਹਾ ਹੋਊਗਾ। ਸਾਨੂੰ ਨਹੀਂ ਲੱਗਦਾ ਇਸ ਵੇਲੇ ਉਹ ਕਿਹੜੀ ਹਾਲਤ 'ਚ ਨੇ, ਕੀ ਉਹਨਾਂ ਦੀ ਪ੍ਰਸਥਿਤੀ ਆ, ਕੋਈ ਵੀ ਸਾਨੂੰ ਸਪਸ਼ਟ ਕਰਕੇ ਦੱਸਦਾ ਨਹੀਂ, ਨਾ ਕੋਈ ਮੀਡੀਆ ਨੂੰ ਅੰਦਰ ਜਾਣ ਦਿੱਤਾ ਜਾਂਦਾ ਵੀ ਉਹ ਕਿਹੜੀ ਹਾਲਤ 'ਚ ਨੇ। ਇਹਦੋਂ ਗਾਹਾਂ Punjab ਸਰਕਾਰ ਦਾ ਕੋਈ ਸਪਸ਼ਟੀਕਰਨ ਨਹੀਂ ਆਇਆ। ਕੇਂਦਰ ਦੇ ਮੰਤਰੀਆਂ ਨੇ ਕਹਿ ਦਿੱਤਾ ਵੀ ਕੱਲ੍ਹ ਦੀ ਘਟਨਾਕ੍ਰਮ 'ਚ ਸਾਡਾ ਹੱਥ ਕੋਈ ਨਹੀਂ ਹੈ, ਸਾਨੂੰ ਨਹੀਂ ਪਤਾ। Punjab ਦੇ ਮੁੱਖ ਮੰਤਰੀ ਨੂੰ ਆ ਕੇ ਸਾਰੇ ਲੋਕਾਂ ਸਾਹਮਣੇ ਦੱਸਣਾ ਚਾਹੀਦਾ। ਸਾਰੇ Punjab ਦੇ 3 ਕਰੋੜ ਲੋਕ ਇਹ ਜਾਣਨਾ ਚਾਹੁੰਦੇ ਨੇ ਵੀ ਕੱਲ੍ਹ ਵਾਲੀ ਘਟਨਾ ਕਿਉਂ ਹੋਈ, ਕਿਉਂ ਕੀਤੀ ਗਈ। ਇਹਦੋਂ ਗਾਹਾਂ ਅਸੀਂ ਪੰਜਾਬੀਆਂ ਨੂੰ ਕਹਿਣਾ ਚਾਹਾਂਗੇ, ਮੋਰਚਿਆਂ ਦੇ ਉੱਤੇ ਹੋਰਨਾਂ ਆਗੂਆਂ ਨੂੰ ਵੀ ਚੱਕ ਕੇ ਖੜ ਸਕਦੇ ਆ। ਅਸੀਂ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੀ ਲੜਾਈ ਲੜ ਰਹੇ ਹਾਂ, ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਪਹੁੰਚੋ। ਇਸੇ ਤਰੀਕੇ ਨਾਲ ਪੂਰੇ Punjab 'ਚ ਕੱਲ੍ਹ ਗੁਰਦਾਸਪੁਰ 'ਚ ਔਰ ਇਹ ਤੋਂ ਕੱਲ੍ਹ ਫੇਰ ਖਜਾਲੇ ਵਿੱਚ ਅੰਮ੍ਰਿਤਸਰ ਦਾ ਵੱਡਾ ਇਕੱਠ ਕਰਕੇ ਮੋਰਚਿਆਂ ਵਿੱਚ ਵੱਡੀ ਤੋਂ ਵੱਡੀ ਗਿਣਤੀ ਦੀ ਲਾਮਬੰਦੀ ਕੀਤੀ ਜਾ ਰਹੀ ਆ। ਔਰ ਜਿਹੜਾ ਪਾਰਲੀਮੈਂਟ ਸੈਸ਼ਨ ਹੈ ਉਹਦਾ ਤੀਸਰਾ ਦਿਨ ਆ। ਵੇਖਦੇ ਆ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਸਾਰੇ ਐਮਪੀ, ਵਿਰੋਧੀ ਧਿਰ ਦੇ ਐਮਪੀਜ਼ ਔਰ ਇਹਦੋਂ ਗਾਹਾਂ ਜਿਹੜੇ ਮੋਦੀ ਸਰਕਾਰ ਦੇ ਨਾਲ ਸਹਿਯੋਗੀ ਦਲ ਨੇ, ਜਿਹੜੇ ਕਹਿੰਦੇ ਸੀ ਵੀ ਅਸੀਂ ਤੁਹਾਡੀ ਗੱਲ ਕਰਾਂਗੇ ਪਾਰਲੀਮੈਂਟ ਦੇ ਵਿੱਚ, ਕੀ ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਦਾ ਮੁੱਦਾ ਚੱਕਦੇ ਨੇ? ਕੀ ਕਿਸਾਨਾਂ ਮਜ਼ਦੂਰਾਂ ਦੇ ਕਰਜ਼ ਮਾਫੀ ਦਾ ਮੁੱਦਾ ਚੁੱਕਦੇ ਨੇ? ਜੋ ਸਰਕਾਰ ਜ਼ਬਰ ਕਰ ਰਹੀ ਹੈ, ਦਿੱਲੀ ਜਾ ਕੇ ਸਾਨੂੰ ਪ੍ਰਦਰਸ਼ਨ ਕਰਨ ਦਾ ਹੱਕ ਨਹੀਂ ਦੇ ਰਹੀ, ਉਹ ਮੁੱਦਾ ਚੱਕਣਗੇ? ਉਹ ਮਜ਼ਦੂਰਾਂ ਦੀਆਂ ਮੰਗਾਂ ਚੱਕਣਗੇ? ਜੋ ਕੁਝ ਕੱਲ੍ਹ Punjab 'ਚ ਹੋਇਆ ਉਹ ਪਾਰਲੀਮੈਂਟ ਵਿੱਚ ਗੂੰਜੂਗਾ, ਇਹ ਹੁਣ ਵੇਖਣ ਵਾਲਾ ਸਮਾਂ ਦੱਸੂਗਾ। ਇਸ ਕਰਕੇ ਆਰ ਪਾਰ ਦੀ ਲੜਾਈ ਲਈ ਤਿਆਰ ਹੋ। ਜੇ 10 ਦਿਨਾਂ ਵਿੱਚ ਸਰਕਾਰ ਨੇ ਕੋਈ ਫੈਸਲਾ ਨਾ ਕੀਤਾ ਤਾਂ 6 ਸਤੰਬਰ ਨੂੰ ਦਿੱਲੀ ਕੂਚ ਹੋਊਗਾ, ਹਰ ਹਾਲ ਵਿੱਚ ਹੋਊਗਾ। ਇਸ ਕਰਕੇ ਵੱਧ ਤੋਂ ਵੱਧ ਗਿਣਤੀ ਵਿੱਚ ਬਾਰਡਰਾਂ ਤੇ ਪਹੁੰਚੋ। ਧੰਨਵਾਦ।